ਤੋ ਪੈਟਰੋਲ ਪੰਪ ਉਤੇ ਪੈਸਿਆਂ ਦੇ ਭੁਗਤਾਨ ਕਰਨ ਨੂੰ ਲੈ ਕੇ ਵਿਵਾਦ ਹੋ ਗਿਆ ਗ੍ਰਾਹਕ ਅਤੇ ਪੈਟਰੋਲ ਪੰਪ ਕਰਮੀ ਦੇ ਵਿਚਾਲੇ ਹਾਥੋਪਾਈ ਹੋ ਚੁੱਕੀ ਹੈ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ ਨੇ ਲੁਧਿਆਣਾ ਦੇ ਟੀਬਾ ਰੋਡ ਉਤੇ ਬਣੇ ਪੈਟਰੋਲ ਪੰਪ ਉਤੇ ਉਸ ਸਮੇਂ ਵਿਵਾਦ ਹੋ ਗਿਆ ਜਦੋਂ ਤੇਲ ਪਵਾਨ ਤੋਂ ਬਾਅਦ ਪੇਮੈਂਟ ਦਾ ਭੁਗਤਾਨ ਕਰਨ ਨੂੰ ਲੈ ਕੇ ਆਪਸ ਵਿੱਚ ਵਿਵਾਦ ਹੋ ਗਿਆ ਵਿਵਾਦ ਇੰਨਾ ਜ਼ਿਆਦਾ ਪੱਖ ਗਿਆ ਕਿ ਨੌਬਤ ਹੱਥੋਂ ਪਾਈ ਤੱਕ ਪਹੁੰਚ ਗਈ ਜਦੋਂ ਤੋਂ ਬਾਤ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਦੋਵੇਂ ਪਾਰਟੀਆਂ ਦੇ ਬਿਆਨ ਦਰਜ ਕੀਤੇ ਗਏ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਮੇਰਾ ਨਾਮ ਰਜਨੀਆ ਐਮੀ ਦਾ ਪੇਂਡ ਰਹਿਣ ਵਾਲੇ ਕਿੱਥੋਂ ਦੇ ਅਸੀਂ ਇੱਕਾ ਪਿੰਡ ਅੱਛਾ ਕੀ ਹੋਇਆ ਜਿੱਥੇ ਪ੍ਰੋਬਲਮ ਦਾ ਮਾਮਲਾ ਪੈਟਰੋਲ ਮੰਪਲ ਦੇ ਇੱਦਾਂ ਸੀ ਮੇਰਾ ਬੇਟਾ ਤੇ ਬਹੂ ਆਏ ਸੀਗੇ ਤੇਲ ਕੋਆਣੇ ਚਲਿ ਤੇ ਉਹਨਾਂ ਨੇ ਕਿਹਾ ਕਿ ਪੈਸਿਆਂ ਦੀ ਥੋੜਾ ਲੈਣ ਦੇਣ ਦਾ ਹੋ ਗਿਆ ਕਿ ਤੇਲ ਕੋਆਇਆ ਕਿ ਬਿអਨਲਾਈਨ ਪੈਸੇ ਲੈਣੇ ਆ ਕਿ ਕੈਸ ਲੈਣੇ ਆ ਅੱਛਾ ਤੇ ਉਹਨੇ ਉਹ ਭਈਆ ਪਾ ਨਹੀਂ ਕੀਤਾ ਤਾਂ ਅੱਗੇ ਗੁੱਸੇ ਹੋਇਆ ਦਾ ਸੀ ਤੇ ਉਹਨੂੰ ਕਹਿੰਦਾ ਕਿ ਤੂੰ ਪਤਾ ਨਹੀਂ ਕਿ ਐਸਲੇ ਆ ਕੇ ਨਾ ਮੈਂ ਹੈ ਨਹੀਂ ਤੀਗੀ ਤੇ ਆਨਲਾਈਨ ਲੈਣਾ ਤੇ ਉਹਨੂੰ ਨਾ ਕਹਿੰਦਾ ਭੈਣ ਜੁੱਦਾ ਕਿ ਤੈਨੂੰ ਪਤਾ ਨਹੀਂ ਲੱਗਦਾ ਉਹ ਤੇ ਗੱਲ ਤੋਂ ਉੱਥੋਂ ਫੜ ਲਿਆ ਮੇਰੇ ਬੇਟੇ ਨੂੰ ਵੇਖਣ ਨੂੰ ਜਦ ਦੇਖ ਕੇ ਤੇ ਮੇਰੀ ਫਿਰ ਬਹੂ ਆਈ ਕਿ ਕੀ ਗੱਲ ਮਾਰਦੇ ਹੋ ਉਹਨੇ ਨਾਲ ਉਹਦੇ 2 ਸਾਲ ਦਾ ਬੱਚਾ ਆਇਆ ਉਹਨੂੰ ਸਾਹ ਤੇ ਲੰਮੇ ਪਾ ਲਿਆ ਕੇਸ ਉਹਦੇ ਖਲਾਅ ਦਿੱਤੇ ਵਿਚਾਰੀ ਦੇ ਇੰਨਾ ਸਾਰੇ ਗਰੂਣ ਗਰੂਣ ਪੋੜ ਕੇ ਉਹਨੂੰ ਮਾਰਿਆਗਾ ਆ ਰਿਆ ਆ ਉਹ ਇੱਥੇ ਦੇ ਕਰਮਚਾਰੀ ਆ ਕਰਮਚਾਰੀ ਨੇ ਦੋਨੇ ਹੀ ਅੱਛਾ ਜੀ ਉਹਨਾਂ ਨੇ ਦੋਨੋਂ ਪਤਾ ਨਹੀਂ ਰੱਖੇ ਹੋਇਆ ਦੋਨੇ ਹੀ ਮਤਲਬ ਗੁੰਡਾਗਰਦੀ ਕਰਦੇ ਗੁੰਡਾਗਰਦੀ ਪੂਰੀ ਪੂਰੀ ਹੁਣ ਉਹਨਾਂ ਨੇ ਅੰਦਰ ਬੰਦ ਕੀਤਾ ਹੋਇਆ ਆ ਪਹਿਲੇ ਵੀ ਇੱਕ ਵਾਰੀ ਹੋਈ ਸੀ ਕਿ ਕੱਲੋ ਉਦੋਂ ਤੇ ਅਸੀਂ ਬੋਲੇ ਨਹੀਂ ਕੋਈ ਗੱਲ ਨਹੀਂ ਇਹ ਪਤਾ ਨਹੀਂ ਇਹਨਾਂ ਨੇ ਕੀ ਕੀ ਹਿਸਾਬ ਦਾ ਸਾਰੇ ਇੱਧਰ ਦੇ ਜਿੰਨੂੰ ਮਰਜ਼ੀ ਪੁੱਛ ਲਓ ਸਾਰੇ ਉਹਨਾਂ ਦੀ ਗਲਤੀ ਕਰ ਰਹੇ ਆ ਤੁਸੀਂ ਕੈਮਰੇ ਚੈੱਕ ਕਰਾ ਲਓ ਕਿੱਦਾਂ ਮਾਰ ਰਹੇ ਉਹਨਾਂ ਨੂੰ ਗੁੜੀਆਂ ਬੱਚਾ ਕਿਸੇ ਲੇਡੀਜ਼ ਨੇ ਉਹਨਾਂ ਬੱਚਾ ਫੜਿਆ ਅੱਗੇ ਇੱਥੇ ਦੋ ਘੰਟੇ ਹੋ ਗਏ ਅਸੀਂ ਖੜੇ ਆ ਭਾਈ ਇਹ ਤਾਂ ਦਨਮਾਈ ਨਹੀਂ ਹੋ ਰਹੀ ਇੱਥੇ ਭਾਈ ਪੰਜਾਬੀ ਬੰਦੇ ਵੀ ਆ ਰਹੇ ਆ ਇੱਕ ਪੇਪਰ ਤੋਂ ਕੱਢਿਆ ਜਾ ਰਿਹਾ ਉਹ ਪਤਾ ਕੀ ਕਹਿ ਰਹੇ ਕਹਿੰਦੇ ਇਹਨਾਂ ਦਾ ਬੇਲਾ ਵੀ ਦੋ ਚਾਰ ਵਾਰੀ ਕਾੰਡ ਹੋਇਆ ਇੱਧਰ ਆ ਠੀਕ ਆ ਭਾਈ ਅੱਜ ਅੱਜ ਇਹਦੇ ਵੱਡੀਆਂ ਕੱਲ ਹੋਰ ਪੰਜਾਬੀ ਦੇ ਵੀ ਵੱਜਣਗੇ ਤੇ ਭਾਈ ਅੱਜ ਭਈਏ ਮਾਰਣਗੇ ਪੰਜਾਬੀਆਂ ਇਹਦੇ ਸਹੀ ਨਹੀਂ ਓ ਇਹਨਾਂ ਦੀ ਭਾਈ ਏਕਾ ਕੀਤਾ ਹੋਇਆ ਉੱਤੇ ਬੰਦੇ ਜਾ ਰਹੇ ਆ ਇੱਧਰ ਪਾਜੀ ਪਰਮਾਤਮਾ ਦੀ ਜਨਾਨੀ ਵੜੀ ਹੋਈ ਆ ਬੰਦੇ ਨੇ ਗਿਆ ਉਹਨੇ ਇਸ਼ਾਰਾ ਮਾਰਿਆ ਜਨਾਨੀ ਨੂੰ ਜਨਾਨੀ ਬੰਦੇ ਨੂੰ ਬਈ ਇੱਥੇ ਏਡੇ ਏਡੇ ਬੰਦੇ ਆ ਤੁਸੀਂ ਬੰਦੇ ਨਹੀਂ ਇਹਨੂੰ ਪਿਆ ਸਕਦੇ ਜਨਾਨੀ ਪੈਟਰੋਲ ਵਾਸਤੇ ਨਹੀਂ ਰੱਖੀ ਗੁੰਡਾਗਰਦੀ ਵਾਸਤੇ ਰੱਖੀ ਆ ਕਿ ਜੁਰਤ ਸੀ ਨਾ ਤੇਰੇ ਨਾਲ ਕਲਮ ਕੱਲਾ ਆਂਦੇ ਜਨਾਨੀ ਨੂੰ ਇਸ਼ਾਰਾ ਕਰਕੇ ਬੁਲਾ ਲਿਆ ਵੀ ਆ ਜਾ ਵੜਾ ਵੜ ਲੜਾਈ ਹੋ ਗਈ ਉਹਨੇ ਮੇਰੀ ਗੱਲ ਸੁਣਾ ਜਨਾਨੀ ਨਾ ਦੋਨੀ ਲੜੇਗੀ ਏਡਾ ਜਿਗਰਾ ਸੀ ਮੇਰੇ ਨਾਲ ਕਲਮ ਕੱਲਾ ਆਂਦਾ ਜਨਾਨੀ ਨੂੰ ਇਸ਼ਾਰਾ ਕਰਕੇ ਬੁਲਾ ਲਿਆ ਵੀ ਆ ਜਾ ਵੜਾ ਵੜ ਲੜਾਈ ਹੋ ਗਈ ਉਹਨੇ ਮੇਰੀ ਗੱਲ ਸੁਣਾ ਜੀ ਜਨਾਨੀ ਸੀ ਉਹਦੇ ਅੱਜ ਬੱਚਾ ਸੀ ਭਾਈ 2 ਸਾਲ ਦਾ ਬੱਚਾ ਹੋਣਾ ਉਹ ਪਿੱਛੇ ਇਹਨਾਂ ਨੇ ਗੱਟਰ-ਕੂਟਰ ਜੇ ਆ ਉੱਥੇ ਜਨੈਲੀ ਨੂੰ ਸਿੱਟਦਾ ਉਹਦੇ ਸਿਰ 'ਤੇ ਸੱਟਾਂ ਲੱਗੀਆਂ ਹੋਈਆਂ ਕੁੜੀ ਵੀ ਮਾਰਦੀ ਆ ਤੇ ਮੈਡੀਕਲ ਲੈਣ ਆਈ ਸੀ ਸੱਤਿਆਂ ਮੋ ਹਸਪੀਟਲ ਤੋਂ ਪੁਲਿਸ ਪਹੁੰਚੀ ਆਈ ਦੇਖ ਲਓ ਦੇਖੋ ਪੁਲਿਸ ਖੜੀ ਹੋਈ ਆ ਮੰਨ ਲਓ ਦੇ ਨੀ ਸੀਗਾ ਜੇਹੀ ਨਾਲ ਤੁਹਾਨੂੰ ਰਕੇਸ਼ ਨਾ ਜਿਵੇਂ ਤੇ ਪੰਪ ਤੇ ਮੈਨੇਜਰ ਹਾਂਜੀ ਹਾਂ ਕੀ ਮਾਮਲਾ ਹੋਇਆ ਤਾਂ ਦੇ ਮਾਮਲਾ ਆ ਕਿ ਮੁੰਡਾ ਆਇਆ ਤੇਲ ਪਾਣ ਅੱਛਾ ਜੀ ਉਹਨੂੰ ਪੁੱਛਿਆ ਕਿ ਆਨਲਾਈਨ ਕਰਨਾ ਹੈ ਕੈਸ਼ ਕਰਨਾ ਉਹਨੇ ਕਿਹਾ ਕੈਸ਼ ਹੈ ਬਾਅਦ ਵਿੱਚ ਨਾ ਆਨਲਾਈਨ ਕਰਨਾ ਜਿਵੇਂ ਤੇ ਬਹਿਸ ਹੋਈ ਹੈ ਮਾਣੀ ਮੋਟੀ ਹੱਥੋਂ ਪਾਈ ਹੋਈ ਹੈ ਤੁਹਾਨੂੰ ਕੁੱਟਿਆ ਵੀ ਅਨੇ ਹੱਥੋਂ ਭਾਈ ਉਹ ਇਹ ਦੋਨੋਂ ਤਰਫ ਦੋਨੋਂ ਬਾਸ ਦੋਸ਼ ਲਾਏ ਗਏ ਆ ਤੁਹਾਡੇ ਕਰਮਚਾਰੀਆਂ ਤੇ ਕਿ ਉਹਦਾ ਜਿਹੜਾ ਜਵਾਕ ਸੀਗਾ ਉਹ ਵੀ ਥੱਲੇ ਸੁੱਟਿਆ ਗਿਆ। ਨਹੀਂ ਇਸ ਬਾਰੇ ਤਾਂ ਮੈਨੂੰ ਪਤਾ ਨਹੀਂ ਹਸਕਾਲ ਉੱਧਰ ਕੈਮਰੇ ਲੱਗੇ ਹੋਏ ਆ ਤੁਸੀਂ ਚੈੱਕ ਕਰ ਸਕਦੇ ਹੋ। ਉਹਨੇ ਉਹਦੇ ਇਲਜ਼ਾਮ ਲਾ ਰਹੇ ਕੋਈ ਦਾਰੂ ਗਰੂਰ ਦਾਰੂ ਨਹੀਂ ਪੀਤੀ ਹੈ ਬੇਸ਼ੱਕ ਤੁਸੀਂ ਆਪ ਚਲ ਕੇ ਦੇਖ ਲਓ। ਚੈੱਕ ਕਰ ਸਕਦੇ ਹੋ ਨੂੰ। ਐਦਾਂ ਤਾਂ ਪਤਾ ਲੱਗ ਜਾਂਦਾ ਕਿ ਹਾਂ ਦਾਰੂ ਪੀਤੀ ਹੈ ਨਹੀਂ ਪੀਤੀ। ਅਗਲਾ ਕੰਮ ਮੇਰਾ ਮੈਡੀਕਲ ਕਰਾ ਲਓ। ਹਾਂ ਜੀ। ਕਿ ਉਹ ਕਿਹਦੇ ਵੱਲੋਂ ਬੁਲਾਈ ਗਈ ਪੰਪ ਵਾਲਿਆਂ ਵੱਲੋਂ ਪੁਲਿਸ ਹੁਣ ਇੰਨੇ ਬੰਦਿਆਂ ਦੇ ਕਰਕੇ ਹੁਣ ਪੁਲਿਸ ਬੁਲਾਈ ਹੈ ਮੈਂ ਹੀ ਬੁਲਾਈ ਹੈ ਕਿ ਹਾਂ ਚਲੋ ਭਾਈ ਆ ਜਾਓ ਕੋਈ ਈਦਾ ਹਾਸਾ ਨਾ ਹੋ ਉਹਨੂੰ ਤੋ ਦੋ ਚਾਰ ਉਹ ਕੁੜੀਆਂ ਕੰਨੀ ਉਹਨੂੰ ਬਾਹਰ ਕੱਢੋ ਅਸੀਂ ਘੁੱਟਣਾ ਉਹਨੂੰ ਦੋ ਚਾਰ ਹੋਰ ਪੈ ਗਿਆ ਉਹਨੇ ਤਾਂ ਮਰੀ ਜਾਣਾ ਠੀਕ ਹੈ ਨਾ ਐਸ ਕਰਕੇ ਆਈ ਬੰਦ ਕੀਤਾ ਉਹਨੂੰ ਉਸ ਪਾਰੇ ਕਮਰੇ ਤੇ ਤੇਰਾ ਨਾ ਖੁਸ਼ਵੰਤ ਸਿੰਘ ਹੈ ਭਾਜੀ ਕੀ ਮਾਮਲਾ ਹੋਇਆ ਸੀ ਭਾਜੀ ਕੁਝ ਨਹੀਂ ਤੇਲ ਪਾਉਣ ਆਏ ਸੀ ਇੱਕ ਵਾਰ ਜੀ ਮੈਂ ਸੀ ਮੇਰਾ ਫਰੈਂਡ ਸੀ ਕਰ ਨਾਲ ਬੰਟੀ ਅਸੀਂ ਤੇਲ ਮੈਨਾ ਗੂਗਲ ਪੇ ਇਥੇ ਸਕੈਨ ਕੀਤਾ ਇਹਨਾਂ ਨੂੰ ਸਕੈਨ ਕੀਤਾ ਤੇ ਮੈਂ ਸਕੈਨ ਕਰਕੇ ਪਏ ਬੜੇ ਮਹਿੰਗੇ ਮੈਡਮ ਕੀ 16 ਤੇਲ ਪਾ ਦਿਓ ਮੈਨੂੰ ਵੀ ਨਹੀਂ ਤੂੰ ਮੈਨੂੰ ਪੁੱਛ ਕੇ ਕੀਤੇ ਪਏ ਅੱਛਾ ਮੈਂ ਕਿਹਾ ਮੈਡਮ ਕੀ ਸਕੈਨ ਤੁਸੀਂ ਇਥੇ ਲਾਇਆ ਸਕੈਨ ਕਰਦੇ ਹੋ ਵੀ ਆਪਣੀ ਮਸ਼ੀਨ 'ਚ ਚੈੱਕ ਕਰ ਲਓ ਇਹਨਾਂ ਨੇ ਏਡੀਕ ਮਸ਼ੀਨ ਰੱਖੀ ਹੋਈ ਮੈਂ ਕਿਹਾ ਜਦੋਂ ਫੇਰ ਓਕੀ ਬੋਲੇ ਮੈਂ ਕਿਹਾ ਮੇਰੇ ਨਾਲ ਫਾਲਤੂ ਗੱਲ ਨਾ ਕਰ ਮੈਂ ਇਹਨੂੰ ਮੁੰਡੇ ਨੂੰ ਕਿਹਾ ਮੈਂ ਕਿਹਾ ਦੇਖ ਤਾਂ ਮੈਨੇਜਰ ਬੈਠਾ ਅੰਦਰ ਉਹਦੋਂ ਉਹਦੋਂ ਆਏ ਨਹੀਂ ਸੀ ਹਲੇ ਉਹ ਅੱਛਾ ਇਹਨੀ ਗੱਲ ਕਰੀ ਫਿਰ ਤੇ ਫੇਰ ਪਿਆਰ ਨਾਲ ਮਾਮਲਾ ਕਟੂਕੜ ਮੇਰੇ ਕੋਲ ਹਫਤਾ ਵੀ ਨਹੀਂ ਹੋਇਆ ਹੋਣਾ ਹਲੇ ਆ 1 ਦਿਨ ਹੋਇਆ ਨਹੀਂ ਹਫਤਾ ਖੇਡਿਆ ਨਹੀਂ ਕਿਹੜਾ ਇੱਕ ਦਾ ਸਟਾਫ ਆ ਫ੍ਰੈਂਡਲੀ ਨਹੀਂ ਹੈਗਾ ਨਹੀਂ ਨਹੀਂ ਵੀ ਬਾਕੀ ਜਿਹੜੇ ਮੁੰਡੇ ਸੀ ਨਾ ਪਹਿਲੇ ਦੇ ਮੁੰਡੇ ਜਿਹੜੇ ਪਹਿਲੇ ਸੀਗੇ ਉਹ ਵਧੀਆ ਸੀਗੇ ਇੱਥੇ ਮੁੰਡੇ ਹੁੰਦੇ ਸੀਗੇ ਉਹ ਤਾਂ ਅਕਲ ਹੀ ਨਹੀਂ ਬੋਲਣ ਦੀ ਉਹਨਾਂ ਨਾਲ ਕੀ ਫ੍ਰੈਂਡਲੀ ਹੋਣਾ ਭਾਜੀ ਉਹ ਕਿਹੜਾ ਰਿਸ਼ਤਾ ਰਹੀ ਆਪਾਂ ਬਣੀਆਂ ਨਾਲ ਭਾਜੀ ਪਹਿਲੀ ਗੱਲ ਤਾਂ ਇਹ ਦੇਖੋ ਕਿ ਤੇ ਆਪਾਂ ਹੋਟਲ ਦੀ ਕਰਦੇ ਆ ਬਿਲਕੁਲ ਬਿਲਕੁਲ ਹੋਏ ਇਹਨਾਂ ਦਾ ਸਹੀ ਨਹੀਂ ਇਕੱਲੇ ਬੰਦੂ ਐ ਨਹੀਂ ਭਾਜੀ ਲੰਨੋ ਉਹ ਮੇਰਾ ਬੰਦਾ ਰਿਪੀਟ ਕਰਦਾ ਉਹ ਇਹਦੇ ਨਾਲੇ ਇਹਦੇ ਨਾਲੇ ਬੈਸਟ ਵੀ ਉਦੋਂ ਭਾਜੀ ਉਹ ਨਾਲੇ ਚੱਕਰ ਇਹਨੇ ਕਿਹਾ ਇਦਾਂ ਕੋ ਬੋਲ ਦਿੱਤੀਆਂ ਦੋ ਇਹ ਤਾਂ ਕਿ ਥੋੜਾ ਸਿੱਧਾ ਨਹੀਂ ਇਹ ਨਹੀਂ ਬੋਲਦੇ ਆ ਭਾਜੀ ਪਿੱਛੇ ਤੇ ਪੱਤਰਕਾਰਾਂ ਨਾਲ ਵੀ ਇਹਨਾਂ ਨੇ ਏਵੇਂ ਰੋਲਾ ਪਿਆ ਸੀਗਾ ਇੱਥੇ ਪੰਪਾ ਵਾਲਿਆਂ ਦੇ 4-5 ਵਾਰ ਮਸਲਾ ਸਾਹਮਣੇ ਆ ਦਿੱਤਾ ਭਾਜੀ ਬਸ ਭਈ ਇਹ ਤੁਹਾਨੂੰ ਪਤਾ ਹੁਣ ਕੀ ਕਹਿ ਸਕਦਾ ਬੰਦਾ ਉਦੋਂ ਨਹੀਂ ਤਾਂ ਚਲੋ ਜਾਂਦਾ ਮੈਂ ਨਾਲ ਹੀ ਜਗਾ ਮੈਨੇਜਰ ਇਹਨਾਂ ਦੇ ਬੈਠਾ ਇਹਨਾਂ ਨੂੰ ਲੰਬਾ ਦੇਣਾ ਸੀਗਾ ਵੀ ਆਪਣੇ ਵਰਕਰਾਂ ਨੂੰ ਦੇਖੋ ਮੜੇ ਆ ਅਕਲ ਤੋਂ ਬੋ ਉਹਨਾਂ ਨੂੰ ਮੜੀ ਗਈ ਇੱਧਰ ਸੀਗਾ ਨਹੀਂ ਭਾਜੀ ਗੱਲਬਾਤ ਹੋਈ ਨਹੀਂ ਫਿਰ ਅਸੀਂ ਚੱਲ ਗਏ ਮੈਂ ਕਿਹਾ ਚੱਲ ਛੱਡ ਯਾਰ ਅੱਜ ਤਾਂ ਉਹਨੂੰ ਕਹਿਣਾ ਸੀਗਾ ਫਿਰ ਅਜੀ ਮੈਨੂੰ ਲੈ ਕੇ ਮੈਂ ਕਿਹਾ ਚੱਲ ਛੱਡ ਕੀ ਚਾਣਾ ਹੈਗਾ ਚੱਲ ਸਾਡਾ ਪਾਗੀ ਕਰਾ ਲੈ ਵੀ ਲੈਡੀਆਂ ਦਾ ਕੀ ਟੈਨਸ਼ਨ ਆ ਪਾਣਾ ਨਹੀਂ ਸੀਗਾ ਮੈਂ ਸਿਰਫ ਇੰਨੇ ਹੀ ਕਿਹਾ ਮੈਂ ਕਿਹਾ ਵੀਰੇ ਵੀ ਪੇਮੈਂਟ ਕੈਸ਼ ਆ ਕਿ ਮੈਨੇ ਮੈਨੂੰ ਪੁੱਛਿਆ ਕਹਿੰਦਾ ਕੈਸ਼ ਆ ਕਿ ਆਨਲਾਈਨ ਆ ਮੈਂ ਉਹਨੂੰ ਇੰਨੇ ਕਿਹਾ ਮੈਂ ਕਿਹਾ ਮੇਰੇ ਕੋ ਕੈਸ਼ ਆ ਵਾਈਫ ਮਗਾ ਚੱਲ ਮੈਂ ਆਨਲਾਈਨ ਕਰ ਦਿੰਦਾ ਮੈਂ ਆਨਲਾਈਨ ਸਕੈਨਰ ਕੱਢਣ ਵਾਸਤੇ ਫੋਨ ਹੀ ਕੱਢਿਆ ਇਹਨੇ ਮੈਨੂੰ ਗਾਲ ਕੱਢੀ ਕਹਿੰਦਾ ਭੈਣ ਤੋਂ ਪਹਿਲੇ ਨਹੀਂ ਦੱਸ ਸਕਦਾ ਸੀ ਇਹੀ ਗੱਲ ਤਾਂ ਮੈਂ ਧੱਕਾ ਮੈਂ ਮਾਰਿਆ ਧੱਕਾ ਕਿਉਂਕਿ ਮੈਂ ਦੱਸ ਨਹੀਂ ਸਕਦਾ ਇਹਨੇ ਫੇਰ ਮੈਨੂੰ ਗਾਲ ਕੱਢੀ ਸੀਸੀਟੀਵੀ ਨਿਕਲ ਗਈ ਵਿਸ਼ਾਲ ਕਪੂਰ ਭਾਜੀ ਲੈ ਗਏ ਕੱਢ ਕੇ ਤੁਹਾਡੇ ਕੋਲ ਵੀ ਤੁਹਾਡੇ ਕੋਲ ਵੀ ਸਾਰੇ ਬੰਦੇ ਜੀ ਤੂੰ ਹੱਥ ਲੈ ਲਓ ਭਾਜੀ ਅਸੀਂ 24 ਘੰਟੇ ਹੋ ਗਏ ਸਾਨੂੰ ਖੜਿਆ ਨੂੰ ਇੱਥੇ ਜ਼ਿਆਦਾ ਨਹੀਂ 10 ਬੰਦੇ ਅਸੀਂ ਇੱਦਾਂ ਦੇ ਘੜਦਾਂਗੇ ਤੁਹਾਨੂੰ ਜਿਹੜੇ ਇੰਨਾ ਗਲਾਬ ਬੋਲਦੇ ਆ ਜਿਹੜੇ ਕਹਿੰਦੇ ਆ ਵੀ ਭਾਈ ਸਾਡੇ ਦਾ ਵੀ ਧੱਕਾ ਹੋਇਆ ਆ ਸਾਡੇ ਖੜਿਆਂ ਦੇ ਬਾਈ ਹੁਣੇ ਆਇਆ ਤੇ ਬਾਈ ਨੇ ਆਪਣੇ ਵੀ ਬਿਆਨ ਦਿੱਤੇ ਭਾਈ ਠੀਕ ਹੈ ਜੀ ਤੇ ਨਾਲੇ ਦੂਜੀ ਗੱਲ ਭਾਈ ਸਾਡੇ ਦਾ ਚਲੋ ਸਾਰਿਆਂ ਦੇ ਬਿਆਨ ਵੀ ਹੁਣ ਲੈ ਲਿਆ ਉਹ ਬਾਥਰੂਮ 'ਚ ਬੈਠੀ ਭਾਈ ਉਹਨਾਂ ਦਾ ਬਿਆਨ ਕਰਾਓ ਬਾਹਰ ਉਹਦਾ ਇੱਕ ਬਾਰ ਨਹੀਂ ਭਾਈ ਕਿਸੇ ਨੇ ਕਿਹਾ ਪੁਲਿਸ ਆਈ ਆ ਭਾਈ ਠੀਕ ਆ ਭਾਈ ਉਹ ਕਹਿੰਦੇ ਥਾਣੇ ਲੈ ਕੇ ਜਾਣਾ ਦੂਜੀ ਗੱਲ ਭਾਈ ਬੰਦੇ ਉੱਤੇ ਜਾੜੇ ਹੋਇਆ ਇਹਨਾਂ ਦੀ ਸਾਹ ਜ ਆ ਭਾਈ ਅਸੀਂ ਉਹਨੇ ਇਸ਼ਾਰਾ ਮਾਰਿਆ ਜਨਾਨੀ ਨੂੰ ਜਨਾਨੀ ਆ ਕੇ ਇਹਦੇ ਗੜ ਪੈ ਗਈ ਉਹ ਬੰਦੇ ਨੇ ਭਾਈ ਸ਼ਰਾਬ ਪੀਤੀ ਹੋਈ ਮੈਂ ਤਾਂ ਬਾਅਦ ਆਇਆ ਬੰਦੇ ਦੇ ਮੂੰਹ ਸੁੰਘਿਆ ਸ਼ਰਾਬ ਪੀਤੀ ਉਹਨੇ ਉਹਦਾ ਮਲਾਜਾ ਕਰਾਉ ਭਾਈ ਜਿਹੜੇ ਮੈਂ ਕਹਿੰਦਾ ਪੰਪ ਬੰਦ ਕਰਾਉ ਭਾਈ ਇਹ ਮੇਰਾ 12 ਕੋ ਗਈ ਸੀ ਹਾਂਜੀ 12 ਭਾਈ ਅਸੀਂ ਕਿਸੇ ਨੂੰ ਨਹੀਂ ਕੀਤੀ ਉੱਤੋਂ ਰਿਪੋਰਟ ਵੀ ਇਹਨਾਂ ਨੇ ਕਰਾਈ ਆ ਇੱਥੇ ਮੁੰਡਾ ਸਰਦਾਰ ਦਾ ਛੋਟਾ ਜਿਹਾ ਸੀਗਾ ਉਹਨੇ ਕਿਹਾ ਮੇਰੀ ਮੰਮੀ ਨੇ ਭਾਜੀ ਬੁਲਾਇਆ ਤੁਹਾਨੂੰ ਅੱਛਾ ਮਾਰਾ ਆਏ ਸੀ ਪਤਾ ਨਹੀਂ ਜਨਾਬ ਕਿਹੜੇ ਆ ਸੀ ਮੈਨੂੰ ਨਹੀਂ ਪਤਾ ਤੇ ਉਹਨਾਂ ਨੇ ਕਿਹਾ ਸੀ ਵੀ ਮੇਰੀ ਮੰਮੀ ਨੇ ਬੁਲਾਇਆ ਸਾਨੂੰ ਅੱਦਾਂ ਦੀ ਕਾਰਵਾਈ ਕਰਨ ਅਸੀਂ ਤਾਂ ਜਾਣੇ ਭਾਜੀ ਦੇਖੋ ਤੁਸੀਂ ਵੀ ਸਾਰੇ ਪੰਜਾਬੀ ਹੋ ਭਾਜੀ ਆਪਾਂ ਸਾਰੇ ਪੰਜਾਬੀ ਖੜੇ ਆ ਇੱਕ ਮਿੰਟ ਭਾਜੀ ਆਪਾਂ ਮੰਦੇ ਉਹ ਕਿਤੇ ਭਾਜੀ ਏਡੀ ਦੂਰੋਂ ਆ ਗਏ ਤੁਸੀਂ ਭਈਏ ਤੋਂ ਚੰਡਾ ਖਾਣੂਗੇ ਦੱਸੋ ਪੁੱਤੋ ਕੰਮ ਕਰਦੀ ਭਾਜੀ ਦੂਜੀ ਗੱਲ ਲੱਗ ਨਵਜੋਤ ਇੱਥੋਂ ਦੇ ਟੀਬਾ ਰੋੜ ਦੇ ਕੀ ਮਾਮਲਾ ਹੋਇਆ ਜਿਹੜਾ ਤੁਸੀਂ ਕੰਪਨੀ ਅਸੀਂ ਪੰਪ ਤੋਂ ਤੇਲ ਪਵਾਇਆ ਪੰਪ ਤੋਂ ਤੇਲ ਪਵਾਇਆ ਤੇ ਆਨਲਾਈਨ ਦਾ ਚੱਕਰ ਪੈ ਗਿਆ ਉਹ ਗਾਲ੍ਹਾਂ ਕੱਢਣ ਲੱਗ ਗਿਆ ਆਕੇ ਜਿਹੜੇ ਨਾਲ ਵਰਕਰ ਲੇਡੀ ਸੀ ਉਹ ਆਕੇ ਇਹਨਾਂ ਦੇ ਗੱਲ ਪੈ ਗਈ ਮੇਰੇ ਹਸਬੰਦ ਦੇ ਉਹਨੇ ਉਹ ਆਪਸੇ ਉਹਨੇ ਦਾਰੂ ਪੀਤੀ ਸੀ ਇਹਨਾਂ ਦੇ ਵਰਕਰ ਨੇ ਅੱਛਾ ਉਹ ਬੱਚਾ ਜੀ ਉਹਨਾਂ ਨੇ ਨਾ ਬੱਚਾ ਉਹ ਕਿਸੇ ਬੱਚੇ ਨੇ ਫਾੜ ਲਿਆ ਜਬਾਈ ਚਾਂਸ ਨਾ ਨਾ ਆਂਦਾ ਉਹ ਲੋਹੇ ਦਾ ਟੱਕਣਾ ਹਾਂ ਜੀ ਮਜੂਰ ਸੀਗੇ ਜੀ ਲੋਹੇ ਦਾ ਟੱਕਣਾ ਉਹਦੇ ਉੱਤੇ ਬੱਚੇ ਨੇ ਡਈ ਲਿਆ ਤਾਂ ਬੱਚਾ ਕਿੰਨਾ ਹੈਗਾ ਉਹਦੇ ਫਟ ਫਟ ਜਿਆਦਾ ਲੱਜਾਂਦੇ ਫੇਰ ਕੌਣ ਜ਼ਿੰਮੇਵਾਰ ਸੀਗੇ ਜੀ ਹੋਰ ਜਿੰਨੇ ਕੋਈ ਵੀ ਨਹੀਂ ਜਿੰਨੇ ਮਾਰੇ ਬੋਲੇ ਬੱਚਾ ਬੱਚਾ ਡਿੱਗਿਆ ਆ ਬੱਸ ਅੱਡਾ ਲੱਗਿਆ ਬੱਚਾ ਇਹ ਦੋਨੋਂ ਨਹੀਂ ਅਸੀਂ ਉਹ ਬਾਹਰ ਬੁਲਾਓ ਉਹ ਅੰਦਰ ਲੁਕੋਇਆ ਆ ਉਹਨੂੰ ਅਸੀਂ ਉਹਨੂੰ ਬਾਹਰ ਜਾਣੇ ਬਾਹਰ ਆਵੇ ਉਹ ਨਹੀਂ ਅਸੀਂ ਨਹੀਂ ਕੀਤਾ ਪਾਗੋ ਚ ਕੁੱਤੇ ਮੇਰੀ ਬਾਲੀ ਦੂਜੀ ਗੱਲ ਗਾਲੇ ਭਾਈ ਉਹ ਇਹ ਭਈ ਇਹ ਮਾਰਨਗੇ ਹੁਣ 50 ਜਾਨ ਨੂੰ ਪੁੱਟਣਗੇ ਭਈ ਇਹ ਹੁਣ 50 ਇਹਨੂੰ ਪੁੱਟਣਗੇ ਨਹੀਂ ਜਨਾਨੀ ਉਹਨਾਂ ਨੇ ਬਾਹਰ ਨਹੀਂ ਕੱਢੀ ਜਨਾਨੀ ਸਭ ਉਹਨਾਂ ਨੇ ਅੰਦਰ ਲਪੋਤੀ ਆਹ ਕੁੱਤੇ ਕੋਈ ਗੱਲ ਨਹੀਂ ਕਿ ਸਾਨੂੰ ਪਿਆਰ ਕਰਦੇ ਹੋ ਗਾਣੇ ਦੂਜੀ ਗੱਲ ਸਹੀ ਨਹੀਂ ਨਹੀਂ ਜੱਥਰੀਆ ਆਹ ਕਾਈ ਦਾ ਫੇਰ ਕਰਦੇ ਨੇ ਉਹ ਸਾਰੀ ਗੱਲ ਕਰੇ ਜਿਹੜਾ ਬੰਦਾ ਉਹਨਾਂ ਦੀ ਪਿਆਰ ਕੀਤੀ ਹੋਈ ਆ ਐਮਰੈਸਾ ਕੋਈ ਨਹੀਂ ਆ ਇਹਨਾਂ ਥੋੜਾ ਇਥੇ ਡਿਊਟੀ ਦੇ ਰਹੇ ਆ ਨਾ ਦਾਰੂ ਪੀਤੀ ਹੋਈ ਹੈ ਦਾਰੂ ਪੀ ਕੇ ਇਹ ਕਿਹੜੇ ਸਾਂ ਦਾ ਮੈਨੂੰ ਸਮਝ ਨਹੀਂ ਆ ਰਿਹਾ ਪੰਪ ਤੇ ਕਿੱਦਾਂ ਦੇ ਵਰਕਰ ਰੱਖੇ ਹੋਏ ਆ ਕਸਟਮਰ ਆਇਆ ਕਸਟਮਰ ਨਾਲ ਆਪਾਂ ਰਿਸਪੈਕਟ ਨਾਲ ਗੱਲ ਕਰੀਏ ਬਤਮੀਜ਼ੀਆਂ ਉਹ ਦਿਖਾ ਰਿਹਾ ਸੱਚੇ ਸੱਚੇ ਮਾਰਨ ਦੀ ਕੋਸ਼ਿਸ਼ ਉਹਦੇ ਚ ਪੇੜਾ ਮਾਰਦੀਆਂ ਉਹਦੇ ਮੁੰਡੇ ਰੈਗੂਲਰ ਕਸਟਮਰ ਹੈਗੇ ਹੋ ਇਸ ਹਾਂਜੀ ਇੱਥੇ ਆਨੇ ਜਾਂਦੇ ਆ ਅਸੀਂ ਇਹਦੀ ਇਹਦਾ ਦਾ ਵੀ ਇਸ ਪੰਪ ਤੇ ਅਕਸਰ ਰੌਲੇ ਇਦਾਂ ਦੇ ਪਏ ਨਹੀਂ 101% ਕਹਿੰਦੇ ਆ ਜੀ ਪਹਿਲਾਂ ਵੀ ਹੋਰ ਵੀ ਪਈਆਂ ਨੇ ਸ਼ਿਕਾਇਤਾਂ ਦਿੱਤੀਆਂ ਸਾਡੀ ਵੀ ਸ਼ਿਕਾਇਤਾਂ ਦੋ ਤਿੰਨ ਹੈਗੀਆਂ ਆ ਮੁੰਡੇ ਨੇ ਬਿਲਕੁਲ ਯਾਨੀ ਕਿ ਜਦੇ ਤੇਲ ਪਵਾਣਾ ਆ ਇਨੇ ਸਪੈਸ਼ਲੀ ਉਹਨਾਂ ਕਾਗਦੇ ਅਦਾ ਕਰਕੇ ਵੱਡੇ ਪਾਂ ਪਿਆਰ ਨਾਲ ਰਿਸਪੈਕਟ ਦੇ ਕੇ ਉਹ ਰਿਸਪੈਕਟ ਦੇਣ ਦੇ ਬਾਵਜੂਦ ਵੀ ਉਹਨੇ ਛਪੇੜਾ ਮਾਰੀਆਂ ਤੇ ਇਹਨੂੰ ਇੱਥੋਂ ਫੜਿਆ ਔਰ ਮਾਰਨ ਤੋਂ ਬਾਅਦ ਆ ਨਾਲ ਸਗੀ ਲੇਡੀਜ਼ ਯਾਨੀ ਕਿ ਇਹਨਾਂ ਦਾ ਫੜ ਕੇ ਆ ਦੇਖੋ ਸਿਰ ਤੇ ਵੀ ਸੱਟ ਲੱਗੀ ਹੋਈ ਹੈ ਤੇ ਪਲੱਸ ਗੁੜੀਆਂ ਗੁੜੀਆਂ ਉਹ ਲੋਹੇ ਦੇ ਜਾਲ ਦੇ ਲੱਗੇ ਹਿੱਟੇ ਉਹਨੇ ਥੱਲੇ ਗੁੜੀਆਂ ਗੁੜੀਆਂ ਮੇਰੀ ਥੱਲੇ ਘਿਰ ਕੇ ਬਾਈਕ ਤੋਂ ਸੁੱਤਾ ਐਸੀ ਬੱਚਾ ਮੇਰਾ 2 ਸਾਲ ਦਾ ਕੁੜੀ ਕਿਹਦੇ ਹੱਥ ਪਾ ਕੇ ਫੜ ਲਿਆ ਜਾਨੀ ਕੁੜੀ ਦੇ ਵਿਚਾਰੀ ਆਮ ਲਾਗੀ ਹੋਇਆ ਇਹ ਲੜਾਈ ਦਾ ਦੇਖੋ ਜਿਨ੍ਹਾਂ ਨੇ ਕੰਪਲੇਟ ਕੀਤੀ ਆ ਉਹ ਕਹਿੰਦੇ ਅਸੀਂ ਜਿਹੜੇ ਆਪਣੇ ਮਾਲਕ ਹੈਗੇ ਨੇ ਇਹ ਪੈਟਰੋਲ ਪੰਪ ਦੇ ਉਹਨਾਂ ਨਾਲ ਕਹਿੰਦੇ ਗੱਲ ਕਰਨੀ ਆ ਗੱਲ ਕਰਨ ਤੋਂ ਬਾਅਦ ਅਸੀਂ ਅਗਰ ਸਾਨੂੰ ਇਹਨਾਂ ਨੇ ਨਾਮ ਸਾਫ਼ ਦਿੱਤਾ ਭਈ ਥਾਣੇ ਕਿੰਨੇ ਲਗਾਵਾਂਗੇ ਇਹ ਮਾਮਲਾ ਕੀ ਹੋਇਆ ਮਾਉਣੇ ਇਹ ਨਾ ਵੀ ਇਹ ਤੇਰਪੈਂਡ ਤੋਂ ਕੋਈ ਗੱਲਬਾਤ ਦਾ ਪਤਾ ਲੱਗਾ ਵੀ ਤੇਰਪੈਂਡ ਤੋਂ ਕੋਈ ਰੌਲਾ ਪਿਆ ਇਹਨਾਂ ਦਾ ਲੇਡੀਜ਼ ਦਾ ਲੇਡੀਜ਼ ਨਾਲ ਵੀ ਸਰ ਇਸ ਤਰੀਕੇ ਦੇ ਨਾਲ ਪٹرول ਪੰਪ ਦੇ ਜਿਹੜੇ ਅਧਿ ਕਰਮਚਾਰੀ ਨੇ ਉਹ ਲੋਕਾਂ ਦੇ ਨਾਲ ਕੁੱਟਮਾਰ ਕਰ ਸਕਦੇ ਆ ਕਿਸ ਤਰੀਕੇ ਦੇ ਨਾਲ ਇੱਕ ਲੇਡੀਜ਼ ਦੇ ਇਹ ਦੇਖਿਆ ਜਾਊਗਾ ਜੀ ਕੈਮਰੇ ਦੇਖੇ ਜਾਣਗੇ ਸਾਰੇ ਕੈਮਰੇ ਦੇਖਣ ਤੋਂ ਬਾਅਦ ਫਿਰ ਜੋ ਘਰ ਬਈਏ ਫਿਰ ਅਸੀਂ ਅਮਲ ਵਿੱਚ ਲਿਆਵਾਂਗੇ ਅੱਜ ਅੱਗੇ ਵੀ ਨਾ ਪٹرول ਪੰਪ ਹਮੇਸ਼ਾ ਸੁਰੱਖਿਆ ਵਿੱਚ ਰਹਿੰਦਾ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਪਹਿਲਾਂ ਵੀ ਕਦੀ ਇਹ ਨਹੀਂ ਨਹੀਂ ਮੇਰੇ ਕੋਲ ਜੀ ਮੈਂ ਮੇਰੇ ਕੋਲ ਪਹਿਲਾਂ ਨਹੀਂ ਇਸ ਪੈਟਰੋਲ ਪੰਪ ਦੀ ਕੋਈ ਕੰਪਲੇਨਟ ਨਹੀਂ ਆਈ ਹੈਗੀ ਇਹੀ ਕੰਪਲੇਨਟ ਆਈ ਆ ਉਹ ਮੈਂ ਹੁਣ ਮੈਨੂੰ ਨੋਟ ਕਰਾਇਆ ਗਿਆ ਆਪਣੇ ਕੰਟਰੋਲ ਰੂਮ ਤੋਂ ਤਾਂ ਮੈਂ ਆ ਗਿਆ ਜੀ ਇਹਨਾਂ ਦੇ ਕੋਲ ਕਿੱਥੇ ਆਏ ਹੋ ਕਿੱਥੇ ਨੂੰ ਹਰਖਤ ਲਿਆ ਹਰਖਤ ਇਹਨਾਂ ਨੂੰ ਕਹਿ ਪਿਆ ਆ ਕੇ ਸਾਡੇ ਕੋਲ ਕੰਪਲੇਨਟ ਲਿਖਾ ਜਿਹੜੇ ਕਰਿੰਦੇ ਆ ਇਹਨਾਂ ਦਾ ਐਡਰੈਸ ਵਗੈਰਾ ਸਾਰਾ ਮਾਲਕ ਦੇ ਕੋਲ ਹੋਣਾ ਆਧਾਰ ਕਾਰਡ ਮਾਲਕ ਦੇ ਕੋਲ ਹੋਣਾ ਅਸੀਂ ਸਾਡੇ ਕੋਲ ਕੰਪਲੇਨਟ ਲਿਖਾਉਣਗੇ ਤਾਂ ਅਸੀਂ ਆਪਣੇ ਜਿਹੜੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਫਿਲਹਾਲ ਇਹ ਸਾਡੇ ਕੋਲ ਕੰਪਲੀਟ ਦੇ ਨਹੀਂ ਤਾਂ ਕਿੰਨੇ ਵੀ ਅਸੀਂ ਜਾਨੀ ਮਾਲਕਾਂ ਨਾਲ ਗੱਲ ਕਰਨੀ ਹੈ ਜੀ ਪੈਟਰੋਲ ਪੰਪ ਦਾ ਕੀ ਹੈ ਨਾਮ ਕੀ ਹੈ ਭਾਰਤੀ ਪੈਟਰੋਲ ਪੰਪ ਹੋਊਗਾ ਜੀ ਇਹ ਹੈ ਜੀ ਬਸ ਇਹ ਇਦਾਂ ਹੀ ਪਟਰ ਭਾਰਤੀ ਪੈਟਰੋਲ ਪੰਪ ਤੇ ਜਾਂ ਐਚਪੀ ਦੇ ਦੋ ਹੀ ਪੈਟਰੋਲ ਪੰਪ ਚੱਲਦੇ ਹਿੰਦੁਸਤਾਨ ਦੇ ਵਿੱਚ ਹਾਂ ਜੀ ਹਾਂ ਜੀ